ਹਾਂਜੀ, ਇੱਕ ਲਫ਼ਜ਼ ਹੈ ਅਸਪਾਨ, ਸ਼੍ਰੀ ਅਸਿਪਾਨ ਕੀ ਕਿਰਪਾ ਤੁਮਰੀ।
ਇਸ ਇਸ ਸ੍ਰੀ ਅਸਪਾਨ ਕਿਰਪਾ ਤੁਮਰੀ ਕਰ।
ਹਾਂਜੀ।
ਅਸ ਜਿਹੜੀ ਹੈ ਨਾ, ਮੈਂ ਮੈਂ ਨੂੰ ਅਸ ਕਹਿੰਦੇ ਨੇ, ਅਸ ਕਿਰਪਾਨ ਖੰਡੋ ਖੜ ਕੇ ਇਹਦੇ ਨਾਲ ਖੰਡਾ ਬਣਦਾ। ਅਸ ਮੇਰੀ ਮਰਜ਼ੀ ਗੁਰ ਕੀ ਮਰਜ਼ੀ, ਇਹਦੇ ਨਾਲ ਖੰਡਾ ਬਣਦਾ। ਜਿਹੜੀ ਮੈਨੂੰ ਪਾਣ ਚੜ੍ਹਨੀ, ਮੈਨੂੰ ਮਨਮਤ ਨੂੰ ਰੰਗ ਚੜ੍ਹਨਾ ਨਾ, ਉਹ ਪਾਨ ਇਹ ਮੇਰੇ ਪੀਣ ਵਾਲੀ ਚੀਜ਼। ਪਾਨ ਮੈਨੇ ਪੀਣਾ ਵੀ ਹੁੰਦਾ ਨਾ,
ਅੱਛਾ, ਇੱਥੇ ਅਸਪਾਨ ਦਾ ਕੀ ਅਰਥ ਹੈ? ਸ਼੍ਰੀ ਅਸਪਾਨ ਕਿਰਪਾ ਤੁਮਰੀ ਕਰ।
ਅਸਪਾਨ ਹੁੰਦਾ ਹੈ ਨਾਮ ਅੰਮ੍ਰਿਤ। ਅਸਪਾਨ
ਅੱਛਾ।
ਜਿਹਨੂੰ ਪੀ ਕੇ ਮੈਂ ਅਮਰ ਹੋਣਾ, ਉਹ ਅਸਪਾਨ ਹੈ। Ram ਉਦਕ।
ਮੈਂ ਨਾ ਕਹਿਓ ਸਭ ਤੋਹੇ ਬਖਾਨਿਓ।
ਆਹੋ, ਮੈਂ ਕੁਛ ਨਹੀਂ ਕਿਹਾ, ਤੈਂ ਬਖਾਨਿਆ ਹੈ ਜੋ ਵੀ ਕੁਛ ਮੈਂ ਕਿਹਾ।
ਹਾਂ ਹਾਂ।
ਜਿਵੇਂ Nanak ਬੁਲਾਇਆ ਬੋਲਦਾ, ਉਹੀ ਗੱਲ ਇੱਥੇ ਕਹੀ ਹੋਈ, ਔਰ ਕੀ ਕਹੀ।
ਅੱਛਾ।
ਨਾਮ ਦਾ ਵਿਖਿਆਨ ਜਿਹੜਾ ਹੋਇਆ ਤੇਰਾ, ਨਾਮ ਨਾਲੇ ਵਿਖਿਆਨ ਹੋਇਆ ਹੈ, ਨਾਮ ਨੂੰ ਅਸਮਾਨ ਕਿਹਾ ਹੈ।
ਅੱਛਾ।
ਅੰਮ੍ਰਿਤ ਜਿਹੜਾ ਹੁੰਦਾ ਨਾ, ਨਾਮ ਅੰਮ੍ਰਿਤ
ਹੂੰ ਹੂੰ।
ਪੀਣ ਵਾਲੀ ਚੀਜ਼ ਹੈ ਨਾ।
ਠੀਕ ਹੈ।
ਪਾਨ ਮਤਲਬ ਪੀਣਾ, ਇੱਕ ਬੂੰਦ ਜਲ ਕਾਰਨ ਚਾਤਰਕ ਦੁੱਖ ਪਾਵੇ,
ਹੂੰ।
ਪ੍ਰਾਣ ਗਏ ਸਾਗਰ ਮਿਲੇ, ਹੁਣ ਕਾਮ ਨਾ ਆਵੇ। ਜੋ ਮੈਂ ਪੀਣਾ, ਸਰੀਰ ਨੇ ਨਹੀਂ ਪੀਣਾ,
ਹਾਂ ਹਾਂ। ਠੀਕ ਠੀਕ।
ਆਤਮਾ ਨੇ ਜੋ ਪੀਣਾ, ਉਹਦੀ ਗੱਲ ਹੈ।
ਠੀਕ ਹੈ।
ਉਹ ਕੀ ਉਹ Ram ਉਦਕ ਹੈ। Ram ਉਦਕ ਮੇਰੀ ਤਿਖਾ ਬੁਝਾਈ,
ਹੂੰ।
ਜਿਹੜੀ ਤ੍ਰਿਸ਼ਨਾ ਬੁਝੀ ਹੈ Ram ਉਦਕ ਨਾਲ ਬੁਝੀ ਹੈ। ਇਹ ਅਸਪਾਨ ਹੈ, Ram ਉਦਕ ਅਸਪਾਨ ਹੈ, ਜਿਹੜਾ ਤਿਖਾ ਬੁਝੀ ਹੈ
Ram ਕੀ ਹੈ?
ਤ੍ਰਿਸ਼ਨਾ। Ram ਉਦਕ ਨਾਮ ਹੈ, ਹੋਰ ਕੀ ਹੈ?
ਠੀਕ ਹੈ।
Ram ਉਦਕ ਮੇਰੀ ਤਿਖਾ ਬੁਝਾਈ, ਉਦਕ ਜਲ ਨੂੰ ਕਹਿੰਦੇ ਨੇ, ਜਲ।
ਹੂੰ ਹੂੰ।
ਨਾਮ ਭਰਤਾ Ram ਉਦਕ
ਹੂੰ।
ਹੈ
ਠੀਕ।
ਬਸ।